ਸਾਡੇ YouTube channel ਸਮਾਈਲਾ ਟਿਊਟੋਰੀਅਲਸ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲ-ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ computer_science ਜਮਾਤ 12ਵੀਂ ਪਾਠ 2 ਸੀ ਵਿੱਚ ਕੰਟਰੋਲ ਸਟੇਟਮੈਂਟਸ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਆਓ ਦੇਖਦੇ ਹਾਂ। ਤਾਂ ਸਭ ਤੋਂ ਪਹਿਲਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਬ੍ਰਾਂਚਿੰਗ ਨੂੰ ਪਰਿਭਾਸ਼ਿਤ ਕਰੋ, ਇਸ ਦੀਆਂ ਵੱਖ-ਵੱਖ ਕੰਟਰੋਲ ਸਟੇਟਮੈਂਟਸ ਦੇ ਨਾਮ ਲਿਖੋ। ਬ੍ਰਾਂਚਿੰਗ ਨੂੰ ਸਿਲੈਕਸ਼ਨ ਸਟੇਟਮੈਂਟ ਵੀ ਕਿਹਾ ਜਾਂਦਾ ਹੈ। ਜਦੋਂ ਅਸੀਂ ਕਿਸੇ ਸਟੇਟਮੈਂਟ ਨੂੰ ਕੰਡੀਸ਼ਨ ਦੇ ਆਧਾਰ ਤੇ ਲਾਗੂ ਕਰਨਾ ਹੋਵੇ ਤਾਂ ਬ੍ਰਾਂਚਿੰਗ ਸਟੇਟਮੈਂਟਸ ਦੀ ਵਰਤੋਂ ਕੀਤੀ ਜਾਂਦੀ ਹੈ। ਮਤਲਬ ਕਿ ਜੇਕਰ ਸਾਡਾ ਕੋਈ ਪ੍ਰੋਗਰਾਮ ਹੈ, ਉਹਦੇ ਵਿੱਚ ਅਸੀਂ ਸਹੀ ਜਾਂ ਗਲਤ ਦਾ ਫੈਸਲਾ ਕਰਨਾ ਹੋਵੇ ਜਾਂ ਡਿਸੀਜਨ ਮੇਕਿੰਗ ਆਪਰੇਸ਼ਨ ਪਰਫਾਰਮ ਕਰਨੇ ਹੋਣ, ਤਾਂ ਉਸ ਕੇਸ ਦੇ ਵਿੱਚ ਬ੍ਰਾਂਚਿੰਗ ਸਟੇਟਮੈਂਟ ਵਰਤੀ ਜਾਂਦੀ ਹੈ। ਮਤਲਬ ਕਿ ਸਾਡੇ ਕੋਲ ਦੋ ਕੇਸ ਹੋਣਗੇ, ਟਰੂ ਜਾਂ ਫਾਲਸ। ਜੇ ਟਰੂ ਹੋਵੇਗਾ ਤਾਂ ਇੱਕ ਕੇਸ ਚੱਲੇਗਾ, ਫਾਲਸ ਹੈ ਤੇ ਦੂਸਰਾ ਚੱਲੇਗਾ। ਮਤਲਬ ਜਦੋਂ ਸਹੀ ਜਾਂ ਗਲਤ ਦਾ ਫੈਸਲਾ ਕਰਨਾ ਹੋਵੇ ਤਾਂ ਉਸ ਕੇਸ ਵਿੱਚ ਸਿਲੈਕਸ਼ਨ ਸਟੇਟਮੈਂਟਸ ਦੀ ਵਰਤੋਂ ਹੁੰਦੀ ਹੈ। ਬ੍ਰਾਂਚਿੰਗ ਕੰਟਰੋਲ ਸਟੇਟਮੈਂਟ ਦੋ ਕਿਸਮ ਦੀਆਂ ਹੁੰਦੀਆਂ ਹਨ। ਨੰਬਰ 1 ਕੰਡੀਸ਼ਨਲ ਕੰਟਰੋਲ ਸਟੇਟਮੈਂਟਸ ਤੇ ਨੰਬਰ 2 multi way conditional control statements। ਪਹਿਲੇ ਗੱਲ ਕਰਦੇ ਹਾਂ ਕੰਡੀਸ਼ਨਲ ਕੰਟਰੋਲ ਸਟੇਟਮੈਂਟਸ ਦੀ। ਉਦਾਹਰਨ ਵਜੋਂ if else। If else ਦਾ ਮਤਲਬ ਹੁੰਦਾ ਜਦੋਂ ਸਾਡੇ ਕੋਲ ਦੋ ਆਪਸ਼ਨ ਹੋਣ, ਟਰੂ ਜਾਂ ਫਾਲਸ, ਉਸ ਟਾਈਮ ਤੇ ਕੰਡੀਸ਼ਨਲ ਕੰਟਰੋਲ ਸਟੇਟਮੈਂਟ ਵਰਤੀਆਂ ਜਾਂਦੀਆਂ ਨੇ। ਇੱਕ ਹੁੰਦੀ ਹੈ multi way conditional control statements। Multi way ਦਾ ਮਤਲਬ ਜਦੋਂ ਸਾਡੇ ਕੋਲ ਦੋ ਤੋਂ ਜ਼ਿਆਦਾ ਕੰਡੀਸ਼ਨਸ ਹੋਣ, ਦੋ ਤੋਂ ਜ਼ਿਆਦਾ ਕੰਡੀਸ਼ਨ ਦੇ ਵਿੱਚ ਸਹੀ ਜਾਂ ਗਲਤ ਦਾ ਫੈਸਲਾ ਕਰਨਾ ਹੋਵੇ, ਤੇ ਉਸ ਟਾਈਮ ਤੇ ਅਸੀਂ multi way conditional control statement ਦੀ ਵਰਤੋਂ ਕਰਦੇ ਹਾਂ। ਉਦਾਹਰਨ ਵਜੋਂ ਸਵਿਚ ਕੇਸ ਸਟੇਟਮੈਂਟ। ਤੇ ਸਵਿਚ ਕੇਸ ਸਟੇਟਮੈਂਟ ਜਿਹੜੀ ਹੈ, ਇਹ ਇੱਕ multi way conditional control statement ਹੈ। ਨੰਬਰ 2, looping ਕੀ ਹੈ? ਤਿੰਨ ਵੱਖ-ਵੱਖ ਕਿਸਮ ਦੀਆਂ looping ਸਟੇਟਮੈਂਟਸ ਦੇ ਨਾਮ ਲਿਖੋ। ਇਸ ਨੂੰ ਆਈਟਰੇਟਿਵ ਸਟੇਟਮੈਂਟ ਵੀ ਕਿਹਾ ਜਾਂਦਾ ਹੈ। ਇਸ ਦੀ ਵਰਤੋਂ ਕਿਸੇ ਸਟੇਟਮੈਂਟ ਜਾਂ ਹਦਾਇਤ ਨੂੰ ਬਾਰ-ਬਾਰ ਲਾਗੂ ਕਰਨ ਲਈ ਕੀਤੀ ਜਾਂਦੀ ਹੈ। ਮਤਲਬ ਜੇਕਰ ਅਸੀਂ ਚਾਹੁੰਦੇ ਹਾਂ ਕਿ ਕਿਸੇ ਸਟੇਟਮੈਂਟ ਨੂੰ ਬਾਰ-ਬਾਰ ਰਿਪੀਟ ਕਰਨਾ ਹੈ ਤੇ ਉਹਦੇ ਲਈ looping ਸਟੇਟਮੈਂਟ ਦੀ ਵਰਤੋਂ ਕਰਾਂਗੇ। ਮੰਨ ਲਓ ਤੁਹਾਨੂੰ ਕਿਹਾ ਜਾਂਦਾ 1 ਤੋਂ ਲੈ ਕੇ 100 ਤੱਕ ਗਿਣਤੀ ਲਿਖੋ, ਤੇ ਉਹਦੇ ਲਈ ਅਸੀਂ looping ਵਰਤ ਸਕਦੇ ਹਾਂ। ਸਾਨੂੰ 100 ਤੱਕ ਗਿਣਤੀ ਲਿਖਣ ਦੀ ਲੋੜ ਨਹੀਂ ਹੈ। ਅਸੀਂ ਛੋਟਾ ਜਿਹਾ ਪ੍ਰੋਗਰਾਮ ਬਣਾ ਕੇ 100 ਤੱਕ, 1000 ਤੱਕ ਜਾਂ ਜੋ ਸਾਡੀ ਰਿਕੁਆਇਰਮੈਂਟ ਹੈ ਉਹਦੇ ਹਿਸਾਬ ਨਾਲ ਆਪਾਂ ਗਿਣਤੀ ਲਿਖ ਸਕਦੇ ਹਾਂ। ਤਿੰਨ looping ਸਟੇਟਮੈਂਟਸ ਦੇ ਨਾਮ ਹੇਠ ਲਿਖੇ ਅਨੁਸਾਰ ਹਨ। Number 1 for loop, number 2 while loop ਤੇ ਨੰਬਰ 3 do while loop। ਇਹ ਤਿੰਨੋਂ looping ਸਟੇਟਮੈਂਟ ਨੇ ਜਿਨ੍ਹਾਂ ਦਾ ਕੰਮ ਕੀ ਹੈ? ਕਿਸੇ ਸਟੇਟਮੈਂਟ ਨੂੰ ਬਾਰ-ਬਾਰ ਰਿਪੀਟ ਕਰਨਾ। ਅੱਗੇ ਅਸੀਂ ਨੈਕਸਟ ਸੈਸ਼ਨ 'ਚ ਇਹਦੇ ਪ੍ਰੋਗਰਾਮ ਵੀ ਕਰਾਂਗੇ, ਪ੍ਰੈਕਟੀਕਲ ਵੀ ਕਰਾਂਗੇ।
ਥਰਡ ਕੁਐਸਚਨ ਹੈ, nested if statement ਕੀ ਹੈ? ਇਸ ਦੀ ਬਣਤਰ ਜਾਂ ਸਿੰਟੈਕਸ ਲਿਖੋ। ਜਦੋਂ ਇੱਕ if statement ਦੇ ਅੰਦਰ ਇੱਕ ਹੋਰ if statement ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਉਸ ਨੂੰ nested if ਜਾਂ nesting of if ਕਿਹਾ ਜਾਂਦਾ ਹੈ। ਇਹ ਇੱਕ multi way decision making statement ਹੈ। ਮਤਲਬ ਕਿ ਜਦੋਂ ਅਸੀਂ if ਦੇ ਅੰਦਰ if ਦੀ ਵਰਤੋਂ ਕਰਦੇ ਹਾਂ ਤਾਂ ਉਸ ਨੂੰ ਬੋਲਦੇ nested if। ਤੇ if ਬਾਰੇ ਤੁਹਾਨੂੰ ਪਿੱਛੇ ਦੱਸਿਆ ਕਿ if ਇੱਕ branching statement ਹੈ। ਮਤਲਬ ਜਦੋਂ if ਦੇ ਅੰਦਰ if ਆ ਜਾਏ, ਕੋਈ ਕੰਪਲੈਕਸ ਐਕਸਪ੍ਰੈਸ਼ਨ ਆ ਗਿਆ ਕਿ ਦੋ ਤੋਂ ਵੱਧ ਕੰਡੀਸ਼ਨਾਂ ਦੀ ਵਰਤੋਂ ਕਰਨੀ ਹੈ ਤੁਸੀਂ ਕੋਈ ਰਿਜ਼ਲਟ ਫਾਈਂਡ ਆਊਟ ਕਰਨ ਲਈ, ਉਸ ਕੇਸ ਵਿੱਚ ਅਸੀਂ nested if ਵਰਤਦੇ ਹਾਂ। ਤੇ ਜਿਹੜੀ nested if statement ਹੈ, ਇਹ ਵੀ ਇੱਕ multi way decision making statement ਹੈ। ਹੁਣ ਅਸੀਂ ਇਹਦਾ ਸਿੰਟੈਕਸ ਦੇਖਦੇ ਹਾਂ ਕਿ ਇਹਦਾ ਫਾਰਮੂਲਾ ਕੀ ਹੈ ਲਿਖਣ ਦਾ। ਇਹਦਾ ਸਿੰਟੈਕਸ ਹੈ if condition 1 curly braces start, if condition 2, statement block 1, else statement block 2, curly braces ਬੰਦ, else curly braces start, if condition 3, statement block 3, else statement block 4 ਤੇ curly braces ਬੰਦ। ਮਤਲਬ ਇਸ ਸਟੇਟਮੈਂਟ ਵਿੱਚ ਕੰਪਾਈਲਰ ਸਭ ਤੋਂ ਪਹਿਲਾਂ ਕੰਡੀਸ਼ਨ 1 ਦੀ ਪਰਖ ਕਰੇਗਾ, ਮਤਲਬ ਕੰਡੀਸ਼ਨ 1 ਚੈੱਕ ਕਰੇਗਾ ਕੰਪਾਈਲਰ। ਜੇਕਰ ਕੰਡੀਸ਼ਨ 1 ਸਹੀ ਹੈ ਤਾਂ ਕੰਡੀਸ਼ਨ 2 ਦੀ ਵੀ ਪਰਖ ਕਰੇਗਾ। ਜੇਕਰ ਕੰਡੀਸ਼ਨ 1 ਸਹੀ ਹੈ ਤੇ 2 ਨੂੰ ਵੀ ਚੈੱਕ ਕਰੇਗਾ। ਜੇਕਰ ਕੰਡੀਸ਼ਨ 2 ਵੀ ਸਹੀ ਹੈ ਤਾਂ ਸਟੇਟਮੈਂਟ ਬਲੋਕ 1 ਲਾਗੂ ਹੋਵੇਗਾ। ਜੇਕਰ ਕੰਡੀਸ਼ਨ 2 ਗਲਤ ਹੈ ਤਾਂ ਸਟੇਟਮੈਂਟ ਬਲੋਕ 2 ਲਾਗੂ ਹੋਵੇਗਾ। ਮਤਲਬ ਜੇ 2 ਵਾਲੀ ਕੰਡੀਸ਼ਨ ਗਲਤ ਹੋ ਜਾਂਦੀ ਹੈ ਤਾਂ ਸਟੇਟਮੈਂਟ ਬਲੋਕ 2 ਲਾਗੂ ਹੋਵੇਗਾ। ਇਸੇ ਤਰ੍ਹਾਂ ਜੇਕਰ ਕੰਡੀਸ਼ਨ 1 ਗਲਤ ਹੋ ਜਾਂਦੀ ਹੈ ਤੇ ਸਿੱਧਾ ਕੰਡੀਸ਼ਨ 3 ਤੇ ਆ ਜਾਏਗਾ, ਤੇ ਜੇਕਰ ਕੰਡੀਸ਼ਨ 3 ਸਹੀ ਹੈ ਤਾਂ ਸਟੇਟਮੈਂਟ ਬਲੋਕ 3 ਚੱਲੇਗਾ। ਅਗਰ ਕੰਡੀਸ਼ਨ 3 ਵੀ ਗਲਤ ਹੋ ਜਾਂਦੀ ਹੈ ਤਾਂ ਸਟੇਟਮੈਂਟ ਬਲੋਕ 4 ਚੱਲੇਗਾ। ਇਸ ਦਾ ਪ੍ਰੋਗਰਾਮ ਤੁਹਾਨੂੰ ਨੈਕਸਟ ਸੈਕਸ਼ਨ 'ਚ ਕਰਾਵਾਂਗੇ। ਚੌਥਾ ਪ੍ਰਸ਼ਨ ਹੈ, if else statement ਕੀ ਹੈ? If else statement ਲਈ ਇੱਕ ਪ੍ਰੋਗਰਾਮ ਲਿਖੋ। ਇਸ ਸਟੇਟਮੈਂਟ ਦੀ ਵਰਤੋਂ ਉਦੋਂ ਕੀਤੀ ਜਾਂਦੀ ਹੈ ਜਦੋਂ ਦੋ ਸਟੇਟਮੈਂਟ ਵਿੱਚੋਂ ਕੋਈ ਇੱਕ ਸਟੇਟਮੈਂਟ ਸਿਲੈਕਟ ਕਰਨੀ ਹੋਵੇ। ਮਤਲਬ ਕਿ ਤੁਹਾਡੇ ਕੋਲ ਦੋ ਕੰਡੀਸ਼ਨਸ ਹੈਗੀਆਂ ਤੇ ਸਹੀ ਜਾਂ ਗਲਤ, ਤੇ ਉਹਦੇ ਵਿੱਚੋਂ ਕੋਈ ਇੱਕ ਚੁਣਨੀ ਹੈ। ਉਸ ਕੇਸ 'ਚ ਅਸੀਂ if else ਦੀ ਵਰਤੋਂ ਕਰਦੇ ਹਾਂ। ਤੇ ਇਹਦਾ ਸਿੰਟੈਕਸ ਇਸ ਤਰ੍ਹਾਂ ਹੈ, if condition block 1 else block 2। ਮਤਲਬ ਜੇਕਰ ਕੰਡੀਸ਼ਨ ਸਹੀ ਹੈ ਤਾਂ ਬਲੋਕ 1 ਲਾਗੂ ਹੋਵੇਗਾ, ਔਰ ਜੇਕਰ ਗਲਤ ਹੈ ਤੇ ਬਲੋਕ 2 ਲਾਗੂ ਹੋਵੇਗਾ। ਹੁਣ ਅਸੀਂ ਇਹਦਾ ਪ੍ਰੋਗਰਾਮ ਦੇਖਦੇ ਹਾਂ। ਇੱਥੇ ਮੈਂ ਪ੍ਰੋਗਰਾਮ ਬਣਾਇਆ, program to print greater of two numbers using if else। ਇਹਦੀ ਵੈਰੀ ਫਸਟ ਲਾਈਨ ਹੈ, ਤੁਹਾਨੂੰ ਕਾਫੀ ਵਾਰ ਦੱਸ ਚੁੱਕੇ ਹਾਂ, ਇਸ ਨੂੰ ਬੋਲਦੇ ਆ ਕਮੈਂਟ ਲਾਈਨ। ਉਸ ਤੋਂ ਬਾਅਦ #include stdio.h ਤੇ conio.h, ਇਹ ਦੋਨੋਂ ਸਾਡੇ ਕੀ ਨੇ? ਹੈਡਰ ਫਾਈਲਸ, ਜਿਹੜੀਆਂ ਪ੍ਰੋਗਰਾਮ ਦੇ ਸ਼ੁਰੂ 'ਚ ਵਰਤੀਆਂ ਜਾਂਦੀਆਂ ਨੇ। ਤੇ stdio.h ਕਿਹਦੇ ਲਈ ਵਰਤੀ ਜਾਂਦੀ ਹੈ? Printf ਤੇ scanf function ਲਈ। ਤੇ conio ਕਿਹਦੇ ਲਈ ਵਰਤੀ ਜਾਂਦੀ ਹੈ? ਕਲੀਅਰ ਸਕਰੀਨ ਤੇ getch ਲਈ। Void main function ਲਿਆ। ਹਰ ਸੀ ਪ੍ਰੋਗਰਾਮ ਦੀ ਸ਼ੁਰੂਆਤ void main function ਤੋਂ ਹੁੰਦੀ ਹੈ। ਕਰਲੀ ਬ੍ਰੇਸ ਲਗਾਈ, int ab, ਦੋ ਮੈਂ ਵੇਰੀਏਬਲ ਲਏ ਹੈ int type ਦੇ, ਕਲੀਅਰ ਸਕਰੀਨ ਫੰਕਸ਼ਨ ਲਗਾਇਆ, printf ਚ enter value of ab।
A ਤੇ B ਦੀ ਵੈਲਿਊ ਨੂੰ ਸਕੈਨਐਫ ਕੀਤਾ, %d %d ampersand a ampersand b। Ampersand b a ਤੇ b ਕਿਉਂ ਲਗਾਇਆ? A ਤੇ b ਦੀ ਵੈਲਿਊ ਮੈਮਰੀ ਵਿੱਚ ਦੇਣ ਲਈ। ਇੱਥੇ ਲਗਾਇਆ if a greater than b, ਇਹ ਸਾਡੀ ਕੰਡੀਸ਼ਨ ਹੈ। ਜੇਕਰ a b ਤੋਂ ਵੱਡਾ ਹੈ ਤਾਂ ਮੈਸੇਜ ਆਏਗਾ a is greater, ਅਗਰ b a ਤੋਂ ਵੱਡਾ ਹੈ ਤੇ b is greater। ਮਤਲਬ ਕਿ ਇਹ ਬਲੋਕ 1 ਟਰੂ ਕੇਸ ਹੈ ਤੇ else ਵਾਲਾ ਫਾਲਸ ਕੇਸ ਹੈ। ਹੁਣ ਜਿਹੜਾ ਅਸੀਂ ਪ੍ਰੋਗਰਾਮ ਬਣਾਇਆ ਹੈ, ਇਹਨੂੰ ਰਨ ਕਰਕੇ ਦੇਖਦੇ ਹਾਂ। ਮੈਂ ਲਿਖਿਆ Alt F9 ਨਾਲ ਕੰਪਾਈਲ ਕੀਤਾ, ਕੰਟਰੋਲ F9 ਨਾਲ ਰਨ ਕੀਤਾ। Enter value of A and B, A ਨੂੰ ਵੈਲਿਊ ਦਿੱਤੀ 10, B ਨੂੰ ਦਿੱਤੀ 5, ਮਤਲਬ ਕਿ 10 5 ਤੋਂ ਵੱਡਾ ਹੈ, ਇਸ ਕਰਕੇ ਕਿਹਾ ਹੈ A is greater। ਤੇ ਦੁਬਾਰਾ ਫਿਰ ਪ੍ਰੋਗਰਾਮ ਨੂੰ ਚਲਾ ਕੇ ਦੇਖਦੇ ਹਾਂ। ਤੇ ਹੁਣ ਮੈਂ ਇੱਥੇ A the value ਲਈ ਹੈ 5 ਤੇ B ਦੀ ਲਈ ਹੈ 10, ਤੇ ਹੁਣ ਕੀ ਆਇਆ? B is greater। ਕਿਉਂ? ਕਿਉਂਕਿ ਕੰਡੀਸ਼ਨ ਸਹੀ ਹੈ ਤਾਂ A is greater ਆਏਗਾ, ਫਾਲਸ ਹੈ ਤੇ B is greater ਆਏਗਾ। ਇਸ ਪ੍ਰੋਗਰਾਮ ਨੂੰ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਣਾ, ਜੇ ਤੁਹਾਡੇ ਕੋਲ ਕੰਪਿਊਟਰ ਅਵੇਲੇਬਲ ਹੈ ਫਿਰ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇਗਾ। ਤੇ ਨੰਬਰ 5 ਹੈ ਕੁਐਸਚਨ, ਵਾਈਲ ਸਟੇਟਮੈਂਟ ਕੀ ਹੈ, ਇਸ ਦੀ ਬਣਤਰ ਸਿੰਟੈਕਸ ਲਿਖੋ। ਇਹ ਇੱਕ looping ਸਟੇਟਮੈਂਟ ਹੈ, ਇਹ ਇੱਕ pre-test loop ਹੈ। ਮਤਲਬ looping ਸਟੇਟਮੈਂਟ ਤੇ ਹੈ, ਨਾਲ pre-test loop ਹੈ। ਤੇ pre-test loop ਦਾ ਮਤਲਬ ਹੁੰਦਾ ਹੈ ਕਿ ਕੰਡੀਸ਼ਨ ਜਿਹੜੀ ਹੈ ਉਹ ਪਹਿਲਾਂ ਚੈੱਕ ਹੁੰਦੀ ਹੈ ਤੇ ਬੋਡੀ ਆਫ ਲੂਪ ਉਸ ਤੋਂ ਬਾਅਦ ਵਿੱਚ ਚੱਲਦੀ ਹੈ। ਇਸ ਦੀ ਵਰਤੋਂ ਕਿਸੇ ਸਟੇਟਮੈਂਟ ਨੂੰ ਬਾਰ-ਬਾਰ ਦੁਹਰਾਉਣ ਲਈ ਕੀਤੀ ਜਾਂਦੀ ਹੈ। While loop ਉਦੋਂ ਤੱਕ ਕੰਮ ਕਰਦੀ ਹੈ ਜਦੋਂ ਤੱਕ ਕੰਡੀਸ਼ਨ ਸਹੀ ਹੈ। ਜਦੋਂ ਕੰਡੀਸ਼ਨ ਗਲਤ ਹੋ ਜਾਂਦੀ ਹੈ ਉਦੋਂ while loop ਕੰਮ ਕਰਨਾ ਬੰਦ ਕਰ ਦਿੰਦੀ ਹੈ। ਮਤਲਬ ਕਿ ਜਦੋਂ ਤੱਕ ਕੰਡੀਸ਼ਨ ਸਹੀ ਹੈ while loop ਕੰਮ ਕਰਦੀ ਰਹੇਗੀ, ਜਿੱਦਾਂ ਹੀ ਗਲਤ ਹੋਏਗੀ ਤਾਂ while loop ਕੰਮ ਕਰਨਾ ਬੰਦ ਕਰ ਦੇਵੇਗੀ। ਹੁਣ ਅਸੀਂ ਇਹਦਾ ਸਿੰਟੈਕਸ ਦੇਖਦੇ ਹਾਂ। ਇਹਦਾ ਸਿੰਟੈਕਸ ਸਭ ਤੋਂ ਪਹਿਲਾਂ ਇਨੀਸ਼ੀਅਲਾਈਜੇਸ਼ਨ ਹੈ, ਫਿਰ while condition ਹੈ, ਬੋਡੀ ਆਫ ਲੂਪ ਹੈ, ਅਪਡੇਸ਼ਨ ਹੈ ਤੇ ਕਰਲੀ ਬ੍ਰੇਸਿਸ ਬੰਦ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਨੀਸ਼ੀਅਲਾਈਜੇਸ਼ਨ ਦੀ। ਇਸ ਦਾ ਅਰਥ ਹੈ ਕੰਟਰੋਲ ਵੇਰੀਏਬਲ ਨੂੰ ਸ਼ੁਰੂ ਵਾਲੀ ਕੀਮਤ ਦੇਣਾ, ਕਿ ਵੈਲਿਊ ਕੀ ਲੈਣੀ ਹੈ। ਇਸ ਦਾ ਅਰਥ ਹੈ ਲੂਪ ਸ਼ੁਰੂ ਕਿੱਥੋਂ ਹੋਵੇਗੀ, ਲੂਪ ਸ਼ੁਰੂ ਕਿੱਥੋਂ ਕਰਨੀ ਹੈ, ਮਤਲਬ ਸਟਾਰਟਿੰਗ ਵੈਲਿਊ। ਤੇ ਨੰਬਰ 2 ਹੈ ਕੰਡੀਸ਼ਨ। ਇਸ ਦੀ ਵਰਤੋਂ ਲੂਪ ਦੀ ਕੰਡੀਸ਼ਨ ਨੂੰ ਚੈੱਕ ਕਰਨ ਲਈ ਕੀਤੀ ਜਾਂਦੀ ਹੈ। ਇਸ ਨੂੰ ਫਾਈਨਲ ਵੈਲਿਊ ਵੀ ਕਿਹਾ ਜਾਂਦਾ ਹੈ, ਮਤਲਬ ਕਿ ਲੂਪ ਖਤਮ ਕਿੱਥੇ ਹੋਵੇਗੀ ਉਸ ਨੂੰ ਬੋਲਦੇ ਆ ਕੰਡੀਸ਼ਨ, ਸ਼ੁਰੂ ਕਿੱਥੇ ਹੋਵੇਗੀ ਉਹਨੂੰ ਬੋਲਦੇ ਆ ਇਨੀਸ਼ੀਅਲਾਈਜੇਸ਼ਨ। ਤੇ ਨੰਬਰ 3 ਹੈ ਅਪਡੇਸ਼ਨ। ਇਸ ਦਾ ਅਰਥ ਹੈ ਕੰਟਰੋਲ ਵੇਰੀਏਬਲ ਦੀ ਕੀਮਤ ਨੂੰ ਵਧਾਉਣਾ ਜਾਂ ਘਟਾਉਣਾ। ਜੇ ਕੰਟਰੋਲ ਵੇਰੀਏਬਲ ਦੀ ਵੈਲਿਊ ਨੂੰ ਇੰਕਰੀਮੈਂਟ ਜਾਂ ਡਿਕਰੀਮੈਂਟ ਕਰਨਾ ਚਾਹੁੰਦੇ ਹੋ ਤੇ ਉਹਦੇ ਲਈ ਅਸੀਂ ਅਪਡੇਸ਼ਨ ਦੀ ਵਰਤੋਂ ਕਰਦੇ ਹਾਂ। ਤੇ while loop ਦਾ ਪ੍ਰੋਗਰਾਮ ਤੁਹਾਨੂੰ ਨੈਕਸਟ ਸੈਸ਼ਨ 'ਚ ਮਿਲ ਜਾਏਗਾ। ਨੈਕਸਟ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ ਕੰਟਰੋਲ ਸਟੇਟਮੈਂਟਸ ਕੀ ਹਨ, ਉਹਨਾਂ ਦੀਆਂ ਕਿਸਮਾਂ ਲਿਖੋ। ਸੀ ਪ੍ਰੋਗਰਾਮ ਵਿੱਚ ਪ੍ਰੋਗਰਾਮ ਦੇ ਫਲੋ ਨੂੰ ਕੰਟਰੋਲ ਕਰਨ ਲਈ ਕੰਟਰੋਲ ਸਟੇਟਮੈਂਟ ਦੀ ਵਰਤੋਂ ਹੁੰਦੀ ਹੈ। ਕੰਟਰੋਲ ਸਟੇਟਮੈਂਟ ਤਿੰਨ ਕਿਸਮ ਦੀਆਂ ਹੁੰਦੀਆਂ ਹਨ। Number 1 branching statements, number 2 looping statements ਤੇ ਨੰਬਰ 3 jumping statements.
ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ branching statements ਦੀ। ਇਸ ਨੂੰ ਸਿਲੈਕਸ਼ਨ ਸਟੇਟਮੈਂਟ ਵੀ ਕਿਹਾ ਜਾਂਦਾ ਹੈ। ਜਦੋਂ ਅਸੀਂ ਕਿਸੇ ਸਟੇਟਮੈਂਟ ਨੂੰ ਕੰਡੀਸ਼ਨ ਦੇ ਆਧਾਰ ਤੇ ਲਾਗੂ ਕਰਨਾ ਹੋਵੇ ਤਾਂ branching ਸਟੇਟਮੈਂਟ ਦੀ ਵਰਤੋਂ ਕੀਤੀ ਜਾਂਦੀ ਹੈ। ਉਦਾਹਰਨ ਵਜੋਂ if ਤੇ ਸਵਿਚ। ਤੇ if ਦੇ ਕਈ ਰੂਪ ਹੁੰਦੇ ਨੇ, ਜਿੱਦਾਂ simple if, if else, else if ladder ਤੇ nested if। ਤੇ ਸਵਿਚ ਨੂੰ ਸਵਿਚ ਕੇਸ ਸਟੇਟਮੈਂਟ ਵੀ ਬੋਲਿਆ ਜਾਂਦਾ ਹੈ। ਜਿਹੜੀ ਸਵਿਚ ਸਟੇਟਮੈਂਟ ਹੈ, ਇੱਕ multi way decision making statement ਹੈ। ਨੰਬਰ 2 ਹੈ looping statements। ਇਸ ਨੂੰ ਆਈਟਰੇਟਿਵ ਸਟੇਟਮੈਂਟ ਵੀ ਕਿਹਾ ਜਾਂਦਾ ਹੈ। ਇਸ ਦੀ ਵਰਤੋਂ ਕਿਸੇ ਸਟੇਟਮੈਂਟ ਜਾਂ ਹਦਾਇਤ ਨੂੰ ਬਾਰ-ਬਾਰ ਲਾਗੂ ਕਰਨ ਲਈ ਕੀਤੀ ਜਾਂਦੀ ਹੈ। ਮਤਲਬ ਕਿਸੇ ਸਟੇਟਮੈਂਟ ਜੇਕਰ ਤੁਸੀਂ ਬਾਰ-ਬਾਰ ਰਿਪੀਟ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ looping ਸਟੇਟਮੈਂਟ ਦੀ ਵਰਤੋਂ ਹੁੰਦੀ ਹੈ। ਫੋਰ ਐਗਜ਼ਾਮਪਲ for, while ਅਤੇ do while। ਤੇ ਨੰਬਰ 3 ਹੈ jumping statements। Jumping statements ਦੀ ਵਰਤੋਂ ਪ੍ਰੋਗਰਾਮ ਦੇ ਇੱਕ ਭਾਗ ਤੋਂ ਦੂਸਰੇ ਭਾਗ ਤੇ ਜੰਪ ਕਰਨ ਲਈ ਕੀਤੀ ਜਾਂਦੀ ਹੈ। ਉਦਾਹਰਨ ਵਜੋਂ break, contiune ਅਤੇ goto। ਤੇ ਤੀਸਰਾ ਹੈ ਕੁਐਸਚਨ, ਲੂਪਸ ਕੀ ਹਨ? ਲੂਪ ਦੀਆਂ ਦੋ ਵੱਖ-ਵੱਖ ਸ਼੍ਰੇਣੀਆਂ ਕਿਹੜੀਆਂ ਹਨ? ਲੂਪ ਇੱਕ ਕੰਟਰੋਲ ਸਟੇਟਮੈਂਟ ਹੈ। ਇਸ ਦੀ ਵਰਤੋਂ ਕਿਸੇ ਸਟੇਟਮੈਂਟ ਨੂੰ ਬਾਰ-ਬਾਰ ਦੁਹਰਾਉਣ ਲਈ ਜਾਂ ਲਾਗੂ ਕਰਨ ਲਈ ਕੀਤੀ ਜਾਂਦੀ ਹੈ। ਲੂਪ ਦੀਆਂ ਦੋ ਸ਼੍ਰੇਣੀਆਂ ਹੇਠ ਲਿਖੇ ਅਨੁਸਾਰ ਹਨ। ਨੰਬਰ 1 pre-test loop. ਇਸ ਨੂੰ ਐਂਟਰੀ ਕੰਟਰੋਲ ਲੂਪ ਵੀ ਕਿਹਾ ਜਾਂਦਾ ਹੈ। ਐਂਟਰੀ ਕੰਟਰੋਲ ਲੂਪ ਦਾ ਮਤਲਬ ਹੁੰਦਾ ਹੈ ਕਿ ਜੇਕਰ ਕੰਡੀਸ਼ਨ ਸਹੀ ਹੈ ਤਾਂ ਪ੍ਰੋਗਰਾਮ ਲਾਗੂ ਹੋਵੇਗਾ, ਗਲਤ ਹੈ ਤਾਂ ਲਾਗੂ ਨਹੀਂ ਹੋਵੇਗਾ। ਇਸ ਲੂਪ ਵਿੱਚ ਪਹਿਲਾਂ ਕੰਡੀਸ਼ਨ ਦੀ ਜਾਂਚ ਹੁੰਦੀ ਹੈ, ਉਸ ਤੋਂ ਬਾਅਦ ਲੂਪ ਦੀ ਬੋਡੀ ਚੱਲਦੀ ਹੈ। ਮਤਲਬ ਕਿ ਸਭ ਤੋਂ ਪਹਿਲਾਂ ਕੰਡੀਸ਼ਨ ਚੈੱਕ ਹੁੰਦੀ ਹੈ, ਜੇਕਰ ਕੰਡੀਸ਼ਨ ਸਹੀ ਹੋਵੇਗੀ ਤਾਂ ਲੂਪ ਬੋਡੀ, ਜਿਹੜੀ ਬੋਡੀ ਹੈ ਲੂਪ ਦੀ, ਉਹ ਰਨ ਹੋਵੇਗੀ। ਉਦਾਹਰਨ ਵਜੋਂ for ਅਤੇ while loop। Number 2 ਹੈ ਪੋਸਟ ਟੈਸਟ ਲੂਪ। ਇਸ ਨੂੰ ਐਗਜ਼ਿਟ ਕੰਟਰੋਲ ਲੂਪ ਵੀ ਕਿਹਾ ਜਾਂਦਾ ਹੈ। ਇਸ ਲੂਪ ਵਿੱਚ ਪਹਿਲਾਂ ਲੂਪ ਦੀ ਬੋਡੀ ਚੱਲਦੀ ਹੈ, ਉਸ ਤੋਂ ਬਾਅਦ ਕੰਡੀਸ਼ਨ ਦੀ ਜਾਂਚ ਹੁੰਦੀ ਹੈ। ਜਿਹੜੀ ਐਗਜ਼ਿਟ ਕੰਟਰੋਲ ਲੂਪ ਹੈ, ਐਗਜ਼ਿਟ ਕੰਟਰੋਲ ਲੂਪ ਦਾ ਮਤਲਬ ਹੁੰਦਾ ਕਿ ਜੇਕਰ ਕੰਡੀਸ਼ਨ ਸਹੀ ਹੈ ਤੇ ਪ੍ਰੋਗਰਾਮ ਤੇ ਚੱਲੇਗਾ, ਬਟ ਫਾਲਸ ਦੇ ਕੇਸ ਜੇ ਗਲਤ ਹੋ ਜਾਂਦੀ ਹੈ, ਫਾਲਸ ਹੋ ਜਾਂਦੀ ਹੈ, ਤੇ ਉਹਦੇ 'ਚ ਸਿਰਫ ਇੱਕ ਵਾਰੀ ਚੱਲੇਗਾ। ਉਹ ਕਿਉਂ? ਕਿਉਂਕਿ ਇਹਦੇ ਵਿੱਚ ਜਿਹੜੀ ਕੰਡੀਸ਼ਨ ਹੈਗੀ ਹੈ ਉਹ ਸਭ ਤੋਂ ਲਾਸਟ ਵਿੱਚ ਚੈੱਕ ਹੋ ਰਹੀ ਹੈ ਤੇ ਬੋਡੀ ਆਫ ਲੂਪ ਪਹਿਲਾਂ ਰਨ ਹੋ ਰਹੀ ਹੈ। ਤੇ ਇਹਦੀ ਉਦਾਹਰਨ ਹੈ do while loop. ਚੌਥਾ ਪ੍ਰਸ਼ਨ ਹੈ, jumping statements ਕੀ ਹੁੰਦੀਆਂ ਹਨ? ਇਹਨਾਂ ਦੀਆਂ ਕਿਸਮਾਂ ਦਾ ਵਰਣਨ ਕਰੋ। jumping statements ਦੀ ਵਰਤੋਂ ਪ੍ਰੋਗਰਾਮ ਦੇ ਇੱਕ ਭਾਗ ਤੋਂ ਦੂਸਰੇ ਭਾਗ ਤੇ ਜੰਪ ਕਰਨ ਲਈ ਕੀਤੀ ਜਾਂਦੀ ਹੈ। ਤੇ ਜਿਹੜੀਆਂ jumping statements ਨੇ, ਇਹ ਵੀ ਕੰਟਰੋਲ ਸਟੇਟਮੈਂਟਸ ਦਾ ਭਾਗ ਹੁੰਦੀਆਂ ਹਨ। ਤੇ jumping ਸਟੇਟਮੈਂਟ ਤਿੰਨ ਕਿਸਮ ਦੀਆਂ ਹੁੰਦੀਆਂ ਹਨ। ਨੰਬਰ 1 break, ਨੰਬਰ 2 contiune ਤੇ ਨੰਬਰ 3 goto। ਤੋਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ break ਸਟੇਟਮੈਂਟ ਦੀ। ਇਸ ਸਟੇਟਮੈਂਟ ਲਈ break ਕੀਵਰਡ ਦੀ ਵਰਤੋਂ ਹੁੰਦੀ ਹੈ। break ਸਟੇਟਮੈਂਟ ਦੀ ਵਰਤੋਂ ਸਵਿਚ ਅਤੇ looping ਸਟੇਟਮੈਂਟ ਵਿੱਚ ਕੀਤੀ ਜਾਂਦੀ ਹੈ।
Break ਸਟੇਟਮੈਂਟ ਦੀ ਵਰਤੋਂ ਨਾਲ ਸਵਿਚ ਜਾਂ ਲੂਪ ਤੋਂ ਤੁਰੰਤ ਬਾਹਰ ਨਿਕਲਿਆ ਜਾ ਸਕਦਾ ਹੈ। ਪਿੱਛੇ ਅਸੀਂ ਸਵਿਚ ਸਟੇਟਮੈਂਟ ਪੜ੍ਹੀ ਹੈ, ਉਹਦਾ ਪ੍ਰੋਗਰਾਮ ਵੀ ਕੀਤਾ ਹੈ। ਤੁਸੀਂ ਦੇਖਿਆ ਕਿ ਸਵਿਚ ਸਟੇਟਮੈਂਟ 'ਚ ਜਦੋਂ ਆਪਾਂ ਕੇਸ ਵੈਲਿਊਜ਼ ਲੈਂਦੇ ਹਾਂ, ਹਰ ਕੇਸ ਤੋਂ ਬਾਅਦ break ਸਟੇਟਮੈਂਟ ਲਗਾਉਂਦੇ ਹਾਂ। ਉਹ ਤੁਹਾਨੂੰ ਦੱਸਿਆ ਸੀ ਕਿ break ਸਟੇਟਮੈਂਟ ਕਿਉਂ ਲਗਾਉਂਦੇ ਹਾਂ, ਤਾਂ ਕਿ ਹਰ ਕੇਸ ਜਿਹੜਾ ਰਿਪੀਟ ਹੋ ਜੇ ਤੇ ਜਦੋਂ ਕੋਈ ਕੇਸ ਐਗਜ਼ੀਕਿਊਟ ਹੋਵੇਗਾ ਤਾਂ ਉਹ ਨਾਲ ਹੀ ਉਹਦੇ ਚੋਂ ਬਾਹਰ ਆ ਜਾਵੇਗਾ। ਤੇ ਲੂਪਿੰਗ ਦੇ ਵਿੱਚ ਜਦੋਂ ਅਸੀਂ break ਸਟੇਟਮੈਂਟ ਵਰਤਦੇ ਹਾਂ, ਤੇ ਜਿਸ ਸਟੇਟਮੈਂਟ ਤੇ ਅਸੀਂ break ਸਟੇਟਮੈਂਟ ਦੀ ਕੰਡੀਸ਼ਨ ਅਪਲਾਈ ਕਰਾਂਗੇ, ਉਸ ਤੋਂ ਪਹਿਲੇ ਪਹਿਲੇ ਪ੍ਰੋਗਰਾਮ ਲਾਗੂ ਹੋਵੇਗਾ, ਉਸ ਤੋਂ ਅੱਗੇ ਲਾਗੂ ਨਹੀਂ ਹੋਵੇਗਾ। ਬਾਕੀ ਨੈਕਸਟ ਸੈਸ਼ਨ 'ਚ ਤੁਹਾਨੂੰ break ਸਟੇਟਮੈਂਟ ਨਾਲ ਵੀ ਲੂਪਿੰਗ ਦਾ ਪ੍ਰੋਗਰਾਮ ਕਰਾਵਾਂਗੇ, ਜਿਹਦੇ ਨਾਲ ਤੁਹਾਨੂੰ ਪ੍ਰੈਕਟੀਕਲੀ ਵੀ ਕਲੀਅਰ ਹੋ ਜਾਏਗਾ ਕਿ ਲੂਪਿੰਗ ਦੇ ਅੰਦਰ break ਸਟੇਟਮੈਂਟ ਕਿਵੇਂ ਯੂਜ਼ ਕਰ ਸਕਦੇ ਹਾਂ। ਨੰਬਰ 2, ਕੰਟੀਨਿਊ। ਇਸ ਸਟੇਟਮੈਂਟ ਲਈ ਕੰਟੀਨਿਊ ਕੀਵਰਡ ਦੀ ਵਰਤੋਂ ਹੁੰਦੀ ਹੈ। ਇਸ ਸਟੇਟਮੈਂਟ ਦੀ ਵਰਤੋਂ ਲੂਪਿੰਗ ਸਟੇਟਮੈਂਟ ਨਾਲ ਕੀਤੀ ਜਾਂਦੀ ਹੈ। ਮਤਲਬ ਜਿਹੜੀ ਕੰਟੀਨਿਊ ਸਟੇਟਮੈਂਟ ਹੈ, ਇਹ break ਸਟੇਟਮੈਂਟ ਦਾ ਰਿਵਰਸ ਹੈਗੀ ਹੈ। ਤੇ ਜਿਹੜੀ break ਸਟੇਟਮੈਂਟ ਹੈ, ਉਹ ਸਵਿਚ ਅਤੇ ਲੂਪਿੰਗ ਦੋਨਾਂ 'ਚ ਵਰਤੀ ਜਾਂਦੀ ਹੈ, ਬਟ ਕੰਟੀਨਿਊ ਸਟੇਟਮੈਂਟ ਸਿਰਫ ਲੂਪਿੰਗ ਸਟੇਟਮੈਂਟ ਵਿੱਚ ਵਰਤੀ ਜਾਂਦੀ ਹੈ। ਕੰਟੀਨਿਊ ਸਟੇਟਮੈਂਟ ਦੀ ਵਰਤੋਂ ਲੂਪ ਦੇ ਅਗਲੇ ਦੁਹਰਾਅ ਨੂੰ ਜਾਰੀ ਕਰਨ ਲਈ ਕੀਤੀ ਜਾਂਦੀ ਹੈ ਜਾਂ ਵਰਤੀ ਜਾਂਦੀ ਹੈ। ਇਸ ਸਟੇਟਮੈਂਟ ਦੀ ਵਰਤੋਂ ਲੂਪ ਵਿੱਚ ਕੁਝ ਸਟੇਟਮੈਂਟਸ ਨੂੰ ਸਕਿਪ ਕਰਨ ਲਈ ਕੀਤੀ ਜਾਂਦੀ ਹੈ। ਜਿਹੜੀ break ਸਟੇਟਮੈਂਟ ਹੈ, ਉਹ ਕੀ ਕਰਦੀ ਹੈ ਕਿ ਲੂਪ ਚੋਂ ਬਾਹਰ ਆ ਜਾਂਦੀ ਹੈ, ਬਟ ਜੇਕਰ ਅਸੀਂ ਕਿਸੇ ਸਟੇਟਮੈਂਟ ਨੂੰ ਸਕਿਪ ਕਰਨਾ ਹੋਵੇ ਜਾਂ ਇੱਕ ਤੋਂ ਵੱਧ ਸਟੇਟਮੈਂਟ ਨੂੰ ਛੱਡਣਾ ਹੋਵੇ ਲੂਪ ਦੇ ਅੰਦਰ, ਤੇ ਉਸ ਕੇਸ 'ਚ ਅਸੀਂ ਕੰਟੀਨਿਊ ਸਟੇਟਮੈਂਟ ਦੀ ਵਰਤੋਂ ਕਰਾਂਗੇ। ਇਸ ਦਾ ਪ੍ਰੋਗਰਾਮ ਵੀ ਅਸੀਂ ਨੈਕਸਟ ਸੈਸ਼ਨ 'ਚ ਪੜਾਂਗੇ। ਨੰਬਰ 3, goto. ਇਸ ਸਟੇਟਮੈਂਟ ਲਈ goto keyword ਦੀ ਵਰਤੋਂ ਹੁੰਦੀ ਹੈ। ਇਸ ਸਟੇਟਮੈਂਟ ਦੀ ਵਰਤੋਂ ਪ੍ਰੋਗਰਾਮ ਦੇ ਇੱਕ ਭਾਗ ਤੋਂ ਦੂਸਰੇ ਭਾਗ ਤੇ ਜੰਪ ਕਰਨ ਲਈ ਕੀਤੀ ਜਾਂਦੀ ਹੈ। ਇਹ ਦੋ ਕਿਸਮ ਦੀ ਹੁੰਦੀ ਹੈ, ਫਾਰਵਰਡ goto ਅਤੇ ਬੈਕਵਰਡ goto। Break ਅਤੇ ਕੰਟੀਨਿਊ ਸਟੇਟਮੈਂਟ ਨੂੰ ਜਦੋਂ ਅਸੀਂ ਕਿਸੇ ਲੂਪ ਵਿੱਚ ਵਰਤਦੇ ਹਾਂ, ਪ੍ਰੋਗਰਾਮ 'ਚ ਵਰਤਦੇ ਹਾਂ, ਸਾਨੂੰ ਕੋਈ ਕੰਡੀਸ਼ਨ ਲਗਾਉਣੀ ਪੈਂਦੀ ਹੈ ਬਾਹਰ ਆਉਣ ਲਈ, ਬਟ goto statement ਨੂੰ ਅਸੀਂ ਬਿਨਾਂ ਕੰਡੀਸ਼ਨ ਦੇ ਵੀ ਵਰਤ ਸਕਦੇ ਹਾਂ। ਫਾਰਵਰਡ goto ਦਾ ਮਤਲਬ ਹੁੰਦਾ ਪ੍ਰੋਗਰਾਮ ਦੀਆਂ ਕੁਝ ਅਗਲੀਆਂ ਸਟੇਟਮੈਂਟਸ ਤੇ ਜਾਣਾ, ਤੇ ਬੈਕਵਰਡ goto ਦਾ ਮਤਲਬ ਹੁੰਦਾ ਕੁਝ ਪਿਛਲੀਆਂ ਸਟੇਟਮੈਂਟਸ ਤੇ ਜਾਣਾ। ਇਹਦੇ ਵਿੱਚ ਇਹ ਹੈ ਕਿ ਜਦੋਂ ਆਪਾਂ ਜੰਪ ਕਰਾਂਗੇ ਤਾਂ ਕੁਝ ਸਟੇਟਮੈਂਟ ਜਿਹੜੀਆਂ ਉਹ ਸਕਿਪ ਹੋ ਜਾਣਗੀਆਂ, ਜਿਹੜੀਆਂ goto statement ਦੇ ਵਿੱਚ ਆਉਣਗੀਆਂ। ਤੇ ਇਸ ਦਾ ਪ੍ਰੋਗਰਾਮ ਵੀ ਅਸੀਂ ਅੱਗੇ ਪੜਾਂਗੇ। ਤੇ ਪੰਜਵਾਂ ਕੁਐਸਚਨ ਹੈ, do while loop ਕੀ ਹੈ? ਇਹ while loop ਨਾਲੋਂ ਕਿਵੇਂ ਭਿੰਨ ਹੈ? Do while loop ਇੱਕ ਪੋਸਟ ਟੈਸਟ ਲੂਪ ਹੈ। ਇਸ ਨੂੰ ਪੋਸਟ ਟੈਸਟ ਲੂਪ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਸ ਵਿੱਚ ਲੂਪ ਦੀ ਬੋਡੀ ਪਹਿਲਾਂ ਲਾਗੂ ਹੁੰਦੀ ਹੈ ਅਤੇ ਕੰਡੀਸ਼ਨ ਅੰਤ ਵਿੱਚ ਚੈੱਕ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਬੋਡੀ ਲੂਪ ਪਹਿਲੇ ਚੱਲਦੀ ਹੈ ਤੇ ਕੰਡੀਸ਼ਨ ਸਭ ਤੋਂ ਲਾਸਟ ਵਿੱਚ ਹੁੰਦੀ ਹੈ। ਹੁਣ ਅਸੀਂ ਇਹਦਾ ਸਿੰਟੈਕਸ ਦੇਖਦੇ ਹਾਂ। ਸਿੰਟੈਕਸ ਸਭ ਤੋਂ ਪਹਿਲੇ ਇਨੀਸ਼ੀਅਲਾਈਜੇਸ਼ਨ ਹੈ, ਮਤਲਬ ਸ਼ੁਰੂ ਵਾਲੀ ਵੈਲਿਊ, ਫਿਰ do keyword ਲਗਾਵਾਂਗੇ, curly braces, body of loop, updation ਤੇ ਲਾਸਟ ਵਿੱਚ while condition ਤੇ ਸੈਮੀਕੋਲਨ। ਤੁਹਾਨੂੰ ਦੱਸ ਚੁੱਕੇ ਹਾਂ ਕਿ ਪੋਸਟ ਟੈਸਟ ਲੂਪ ਹੈ ਤੇ ਪੋਸਟ ਟੈਸਟ ਲੂਪ ਵਿੱਚ ਕੰਡੀਸ਼ਨ ਸਭ ਤੋਂ ਲਾਸਟ ਵਿੱਚ ਚੈੱਕ ਹੁੰਦੀ ਹੈ। ਤੇ ਇਨੀਸ਼ੀਅਲਾਈਜੇਸ਼ਨ ਦਾ ਮਤਲਬ ਕੀ ਹੁੰਦਾ ਹੈ? ਕੰਟਰੋਲ ਵੇਰੀਏਬਲ ਨੂੰ ਸ਼ੁਰੂ ਵਾਲੀ ਕੀਮਤ ਦੇਣਾ। ਇਸ ਦਾ ਅਰਥ ਹੈ ਲੂਪ ਸ਼ੁਰੂ ਕਿੱਥੋਂ ਹੋਵੇਗੀ। ਨੰਬਰ 2 ਹੈ ਕੰਡੀਸ਼ਨ। ਇਸ ਦੀ ਵਰਤੋਂ ਲੂਪ ਦੀ ਕੰਡੀਸ਼ਨ ਨੂੰ ਚੈੱਕ ਕਰਨ ਲਈ ਕੀਤੀ ਜਾਂਦੀ ਹੈ। ਇਸ ਨੂੰ ਫਾਈਨਲ ਵੈਲਿਊ ਵੀ ਕਿਹਾ ਜਾਂਦਾ ਹੈ।
ਤੇ ਨੰਬਰ 3 ਹੈ ਅਪਡੇਸ਼ਨ। ਇਸ ਦਾ ਅਰਥ ਹੈ ਕਿ ਕੰਟਰੋਲ ਵੇਰੀਏਬਲ ਦੀ ਕੀਮਤ ਨੂੰ ਵਧਾਉਣਾ ਜਾਂ ਘਟਾਉਣਾ। ਤੇ ਲੂਪ ਦੇ ਵਿੱਚ ਵੈਲਿਊ ਇੰਕਰੀਮੈਂਟ ਕਰਨੀ ਹੈ, ਡਿਕਰੀਮੈਂਟ ਕਰਨੀ ਹੈ, ਉਹ ਅਸੀਂ ਇਹਦੀ ਮਦਦ ਨਾਲ ਕਰਾਂਗੇ ਤੇ ਇਹਦਾ ਪ੍ਰੋਗਰਾਮ ਵੀ ਅਸੀਂ ਨੈਕਸਟ ਸੈਸ਼ਨ 'ਚ ਪੜਾਂਗੇ। ਇਸ ਦੇ ਨਾਲ ਹੀ ਪ੍ਰਸ਼ਨ ਹੈ, while loop ਅਤੇ do while loop ਵਿੱਚ ਕੀ ਅੰਤਰ ਹੈ? While loop ਨੂੰ pre-test loop ਵੀ ਕਿਹਾ ਜਾਂਦਾ ਹੈ ਤੇ do while ਨੂੰ ਇਸ ਨੂੰ ਪੋਸਟ ਟੈਸਟ ਲੂਪ ਵੀ ਕਿਹਾ ਜਾਂਦਾ ਹੈ। Pre-test loop ਦਾ ਮਤਲਬ ਹੁੰਦਾ ਹੈ ਕਿ ਕੰਡੀਸ਼ਨ ਪਹਿਲੇ ਚੈੱਕ ਹੋਵੇਗੀ ਤੇ ਬੋਡੀ ਆਫ ਲੂਪ ਉਸ ਤੋਂ ਬਾਅਦ ਲਾਗੂ ਹੋਵੇਗੀ, ਤੇ ਪੋਸਟ ਟੈਸਟ ਲੂਪ ਦਾ ਮਤਲਬ ਹੁੰਦਾ ਹੈ ਕਿ ਬੋਡੀ ਆਫ ਲੂਪ ਪਹਿਲੇ ਲਾਗੂ ਹੋਵੇਗੀ ਤੇ ਕੰਡੀਸ਼ਨ ਸਭ ਤੋਂ ਲਾਸਟ ਵਿੱਚ ਚੈੱਕ ਹੋਵੇਗੀ। ਸੈਕੰਡ ਪੁਆਇੰਟ, ਇਹ ਲੂਪ ਕੰਡੀਸ਼ਨ ਨੂੰ ਲੂਪ ਦੇ ਸ਼ੁਰੂ ਵਿੱਚ ਟੈਸਟ ਕਰਦੀ ਹੈ। ਮਤਲਬ ਕਿ while loop ਜਿਹੜੀ ਹੈ, ਇਹ ਕੰਡੀਸ਼ਨ ਨੂੰ ਸ਼ੁਰੂ ਵਿੱਚ ਚੈੱਕ ਕਰਦੀ ਹੈ, ਤੇ ਇੱਧਰ ਰਾਈਟ ਸਾਈਡ ਤੇ ਇਹ ਲੂਪ ਕੰਡੀਸ਼ਨ ਨੂੰ ਲੂਪ ਦੇ ਅੰਤ ਵਿੱਚ ਟੈਸਟ ਕਰਦੀ ਹੈ। ਮਤਲਬ ਕਿ while loop ਦੇ ਅੰਦਰ ਜਿਹੜੀ ਕੰਡੀਸ਼ਨ ਹੈ, ਉਹ ਸ਼ੁਰੂ ਵਿੱਚ ਚੈੱਕ ਹੋ ਜਾਂਦੀ ਹੈ ਤੇ do while loop ਦੇ ਵਿੱਚ ਸਭ ਤੋਂ ਲਾਸਟ ਵਿੱਚ। ਨੰਬਰ 3, ਇਸ ਵਿੱਚ ਬੋਡੀ ਆਫ ਲੂਪ ਤਾਂ ਹੀ ਲਾਗੂ ਹੋਵੇਗੀ ਜੇਕਰ ਕੰਡੀਸ਼ਨ ਸਹੀ ਹੈ। ਮਤਲਬ ਕਿ while loop ਤਾਂ ਹੀ ਚੱਲੇਗੀ ਜੇਕਰ ਕੰਡੀਸ਼ਨ ਸਹੀ ਹੈ। ਜੇਕਰ ਕੰਡੀਸ਼ਨ ਗਲਤ ਹੋ ਜਾਂਦੀ ਹੈ ਸਟਾਰਟਿੰਗ ਵਿੱਚ ਹੀ, ਤਾਂ ਲੂਪ ਲਾਗੂ ਨਹੀਂ ਹੋਵੇਗੀ। ਬਟ do while loop 'ਚ ਕੀ ਹੈ? ਇਸ ਵਿੱਚ ਬੋਡੀ ਆਫ ਲੂਪ ਘੱਟ ਤੋਂ ਘੱਟ ਇੱਕ ਵਾਰ ਲਾਗੂ ਹੁੰਦੀ ਹੈ, ਚਾਹੇ ਕੰਡੀਸ਼ਨ ਗਲਤ ਹੋਵੇ। ਮਤਲਬ ਕਿ do while loop ਸਹੀ ਦੇ ਕੇਸ 'ਚ ਤੇ ਚੱਲਦੀ ਚੱਲਦੀ ਹੈ, ਬਟ ਫਾਲਸ ਦੇ ਕੇਸ ਵਿੱਚ ਇੱਕ ਵਾਰੀ ਚੱਲਦੀ ਹੈ। ਉਹ ਕਿਉਂ? ਉਹ ਇਸ ਲਈ ਕਿਉਂਕਿ ਇਹਦੇ ਵਿੱਚ ਕੰਡੀਸ਼ਨ ਲਾਸਟ ਵਿੱਚ ਚੈੱਕ ਹੋ ਰਹੀ ਹੈ। ਚੌਥਾ ਪੁਆਇੰਟ, while loop ਦੇ ਅੰਤ ਵਿੱਚ ਸੈਮੀਕੋਲਨ ਦੀ ਵਰਤੋਂ ਨਹੀਂ ਹੁੰਦੀ, ਕਿ while loop ਦੇ ਲਾਸਟ ਵਿੱਚ ਸੈਮੀਕੋਲਨ ਦੀ ਵਰਤੋਂ ਨਹੀਂ ਹੁੰਦੀ, ਬਟ do while ਦੇ ਅੰਤ ਵਿੱਚ ਸੈਮੀਕੋਲਨ ਦੀ ਵਰਤੋਂ ਹੁੰਦੀ ਹੈ। ਤੇ ਪੰਜਵਾਂ ਪੁਆਇੰਟ ਹੈ ਸਿੰਟੈਕਸ। ਸਿੰਟੈਕਸ ਸਭ ਤੋਂ ਪਹਿਲੇ ਇਨੀਸ਼ੀਅਲਾਈਜੇਸ਼ਨ ਆਉਂਦੀ ਹੈ, ਤੇ ਇਨੀਸ਼ੀਅਲਾਈਜੇਸ਼ਨ ਦਾ ਮਤਲਬ ਹੁੰਦਾ ਹੈ ਸ਼ੁਰੂ ਵਾਲੀ ਵੈਲਿਊ ਅਸਾਈਨ ਕਰਨਾ। ਫਿਰ while condition, ਇਹ ਕੰਡੀਸ਼ਨ ਚੈੱਕ ਕਰੇਗੀ ਕਿ ਲੂਪ ਕਿੰਨੀ ਦੇਰ ਤੱਕ ਲਾਗੂ ਹੋਵੇਗੀ। ਫਿਰ ਕਰਲੀ ਬ੍ਰੇਸਿਸ ਹੈ। ਬੋਡੀ ਆਫ ਲੂਪ ਦਾ ਮਤਲਬ ਜਿਹੜੀਆਂ ਸਟੇਟਮੈਂਟਸ ਨੂੰ ਤੁਸੀਂ ਲਾਗੂ ਕਰਨਾ ਚਾਹੁੰਦੇ ਹੋ, ਤੇ ਅਪਡੇਸ਼ਨ ਦਾ ਮਤਲਬ ਕਿ ਲੂਪ ਦੇ ਅੰਦਰ ਜਿਹੜਾ ਕੰਟਰੋਲ ਵੇਰੀਏਬਲ ਹੈ, ਉਹਦੀ ਵੈਲਿਊ ਨੂੰ ਇੰਕਰੀਮੈਂਟ ਕਰਨਾ ਜਾਂ ਡਿਕਰੀਮੈਂਟ ਕਰਨਾ। ਤੇ ਲਾਸਟ ਵਿੱਚ ਕਰਲੀ ਬ੍ਰੇਸਿਸ ਨਾਲ ਲੂਪ ਜਿਹੜੀ ਹੈ ਖਤਮ ਹੋ ਜਾਏਗੀ। ਇਸੇ ਤਰ੍ਹਾਂ ਰਾਈਟ ਸਾਈਡ ਤੇ ਜਦੋਂ do while loop use ਕਰਾਂਗੇ, ਸਭ ਤੋਂ ਪਹਿਲਾਂ do keyword ਆਏਗਾ, ਫਿਰ ਕਰਲੀ ਬ੍ਰੇਸਿਸ ਸਟਾਰਟ ਹੋਣਗੀਆਂ, ਫਿਰ ਇਨੀਸ਼ੀਅਲਾਈਜੇਸ਼ਨ, ਮਤਲਬ ਸ਼ੁਰੂ ਵਾਲੀ ਵੈਲਿਊ ਲੂਪ ਨੂੰ ਦੇਣੀ ਪਵੇਗੀ, ਫਿਰ ਬੋਡੀ ਆਫ ਲੂਪ, ਕਿ ਜਿਹੜੀਆਂ ਸਟੇਟਮੈਂਟ ਲੂਪ ਦੇ ਅੰਦਰ ਉਹ ਲਾਗੂ ਹੋਣਗੀਆਂ, ਫਿਰ ਅਪਡੇਸ਼ਨ, ਵੈਲਿਊ ਇੰਕਰੀਮੈਂਟ ਜਾਂ ਡਿਕਰੀਮੈਂਟ ਹੋਵੇਗੀ, ਤੇ ਲਾਸਟ ਵਿੱਚ ਕਰਲੀ ਬ੍ਰੇਸਿਸ ਖਤਮ ਕਰਨ ਦੇ ਨਾਲ ਹੀ while condition ਤੇ ਸੈਮੀਕੋਲਨ, ਤੇ ਸੈਮੀਕੋਲਨ do while loop 'ਚ ਲਗਾਉਣਾ ਜ਼ਰੂਰੀ ਹੈ। ਤੇ ਇਹ ਕੀ ਹੋਇਆ while ਅਤੇ do while loop ਦਾ ਅੰਤਰ। ਬਾਕੀ ਜੋ ਵੀ ਅਸੀਂ ਅੱਜ ਟੌਪਿਕ ਪੜ੍ਹੇ ਨੇ, ਜਿਨ੍ਹਾਂ ਦੇ ਅਸੀਂ ਪ੍ਰੋਗਰਾਮ ਕਵਰ ਨਹੀਂ ਕੀਤੇ, ਉਹ ਮੈਂ ਨੈਕਸਟ ਸੈਕਸ਼ਨ ਵਿੱਚ ਤੁਹਾਨੂੰ ਸਪੈਸ਼ਲ ਇੱਕ ਪ੍ਰੈਕਟੀਕਲ ਸੈਸ਼ਨ ਕਰਾਵਾਂਗਾ, ਜਿਹਦੇ ਨਾਲ ਕੀ ਹੈ ਕਿ ਜਿੰਨੇ ਵੀ ਪ੍ਰੋਗਰਾਮ, ਚਾਹੇ ਉਹ ਕੋਈ ਕੰਟਰੋਲ ਸਟੇਟਮੈਂਟ ਦਾ ਬ੍ਰਾਂਚਿੰਗ ਹੈ, ਲੂਪਿੰਗ ਹੈ, ਜੰਪਿੰਗ ਹੈ, ਉਹ ਸਾਰਿਆਂ ਦੇ ਪ੍ਰੋਗਰਾਮ ਜਿਹੜੇ ਹੈ ਉਹ ਕਲੀਅਰ ਕਰਾਂਗਾ। ਤੇ ਅੱਜ ਲਈ ਇੰਨਾ ਹੀ। ਬਾਕੀ ਜੇਕਰ ਤੁਹਾਡੀ ਕੋਈ ਕੁਐਰੀ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜਾਂ ਆਪਣੇ ਟੀਚਰ ਦੀ ਹੈਲਪ ਲੈ ਸਕਦੇ ਹੋ। ਧੰਨਵਾਦ।